ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ Gurprem Lehri। ਅੱਜ ਤੁਹਾਨੂੰ ਅ, ਮਿਲਾਉਣ ਜਾ ਰਹੇ ਹੈਗੇ ਹਾਂ ਬਜ਼ੁਰਗ ਗੁਰਦੇਵ ਸਿੰਘ ਦੇ ਨਾਲ, ਜਿਹੜੇ ਰਿਟਾਇਰਡ ਟੀਚਰ ਨੇ, ਪੰਜਾਬੀ ਟੀਚਰ ਰਿਟਾਇਰ ਹੋਏ ਨੇ ਤੇ ਇਸ ਵੇਲੇ ਜਿਹੜੀ ਉਮਰ ਹੈ ਉਹਨਾਂ ਦੀ ਤਕਰੀਬਨ ਇਕਾਨਵੇਂ ਸਾਲ ਹੋਣ ਵਾਲੀ ਹੈ। ਜੂਨ ਦੇ ਵਿੱਚ ਇਕਾਨਵੇਂ ਸਾਲ ਦੀ ਉਮਰ ਹੋ ਜਾਣੀ ਹੈ ਤੇ ਜ਼ਿੰਦਗੀ ਦਾ ਲੰਮਾ ਤਜਰਬਾ ਤੇ ਕੀ ਕੀ ਕੁਛ ਇਹਨਾਂ ਨੇ ਦੇਖਿਆ, ਕਿਉਂਕਿ ਸੰਤਾਲੀ ਵਾਲਾ ਸੰਤਾਪ ਵੀ ਇਹਨਾਂ ਨੇ ਦੇਖਿਆ ਆਪਣੇ ਅੱਖੀਂ, ਕੀ ਕੀ ਕਤਲੇਆਮ ਹੋਇਆ। ਤੇ ਆਜੋ ਆਪਾਂ ਇਹਨਾਂ ਦੇ ਨਾਲ ਕਰਦੇ ਹਾਂ ਗੱਲਬਾਤ। ਅ, ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ੍ਰੀ ਅਕਾਲ।
ਅ, ਬਾਪੂ ਜੀ, ਅ, ਕਿੰਨੀ ਉਮਰ ਕਿੰਨੀ ਹੋ ਗਈ ਤੁਹਾਡੀ ਹੁਣ ਇਸ ਵੇਲੇ?
ਲਗਭਗ ਇਕਾਨਵੇਂ ਸਾਲ ਹੋ ਗਏ।
ਅੱਛਾ, ਕਿਹੜੇ ਸਾਲ ਦਾ ਬਰਥ ਹੈ ਤੁਹਾਡਾ?
ਸਤਾਈ ਛੇ ਉੱਨੀ ਸੌ ਚੌਂਤੀ ਦਾ।
ਅੱਛਾ, ਸਤਾਈ ਛੇ ਉੱਨੀ ਸੌ ਚੌਂਤੀ ਦਾ, ਠੀਕ ਹੈ। ਮਤਲਬ ਅ, ਜੂਨ ਦੇ ਵਿੱਚ ਸਤਾਈ ਜੂਨ ਨੂੰ ਇਕਾਨਵੇਂ ਸਾਲ ਦੇ ਹੋ ਜਾਓਗੇ।
ਹਾਂ, ਇਕਾਨਵੇਂ ਸਾਲ ਦੀ ਹੋ ਜਾਏਗੀ।
ਠੀਕ ਹੈ, ਠੀਕ ਹੈ। ਤੇ ਟੀਚਰ ਕਿਹੜੇ ਅ, ਕਿਹੜੇ ਸਾਲ 'ਚ ਭਰਤੀ ਹੋਏ ਸੀਗੇ?
ਗੌਰਮੈਂਟ ਸਰਵਿਸ ਦੇ ਵਿੱਚ ਮੈਂ ਇੱਕ ਅੱਠ ਉੱਨੀ ਸੌ ਬਾਹਠ ਨੂੰ ਆਇਆ।
ਅੱਛਾ, ਉੱਨੀ ਸੌ ਬਾਹਠ ਨੂੰ। ਤੇ ਕਿੱਥੇ ਕਿੱਥੇ ਪੜ੍ਹਾਇਆ ਪਹਿਲਾਂ?
ਸਭ ਤੋਂ ਪਹਿਲਾਂ ਜੀਂਦ ਜੁਆਇਨ ਕੀਤਾ ਸੀਗਾ।
ਜੀਂਦ।
ਹਾਂ।
ਅੱਛਾ, ਉਸ ਤੋਂ ਬਾਅਦ?
ਉਸ ਤੋਂ ਬਾਅਦ ਇਹ ਅਫਵਾਹ ਫੈਲ ਗਈ ਕਿ ਹਰਿਆਣਾ ਤੇ ਪੰਜਾਬ ਅੱਡੋ ਅੱਡ ਹੋਣਗੇ ਤੇ ਸਾਥੋਂ ਆਪਸ਼ਨਾਂ ਮੰਗੀਆਂ ਗਈਆਂ ਵੀ ਤੁਸੀਂ ਕਿਹੜੇ ਜ਼ਿਲ੍ਹੇ ਵਿੱਚ ਜਾਣਾ ਚਾਹੁੰਦੇ ਹੋ, ਤੇ ਮੈਂ ਬਠਿੰਡੇ ਦੀ ਆਫਰ ਦਿੱਤੀ ਸੀ।
ਹੂੰ ਹੂੰ ਅੱਛਾ।
ਤੇ ਬਠਿੰਡੇ ਦੇ ਵਿੱਚ ਨਵਾਂ ਸਕੂਲ ਅਪਗ੍ਰੇਡ ਹੋਇਆ ਸੀਗਾ ਬਰੇਟਿਆਂ ਦੇ ਕੋਲੇ ਕੂਲਰੀਆਂ, ਮੈਨੂੰ ਉੱਥੇ ਭੇਜਿਆ ਗਿਆ।
ਹੂੰ ਅੱਛਾ।
ਉੱਨੀ ਸੌ ਚੌਂਹਠ ਦੇ ਵਿੱਚ।
ਅੱਛਾ, ਤੇ ਉਸ ਤੋਂ ਬਾਅਦ ਕਿੱਥੇ ਕਿੱਥੇ ਜੌਬ ਕੀਤੀ?
ਹਮ, ਕੂਲਰੀਆਂ ਤੋਂ ਲਗਭਗ ਪੰਜ ਕੁ ਸਾਲ ਮੈਂ ਰਹਿ ਕੇ ਦੋ ਕੁ ਸਾਲ ਚੁੱਘੇ ਕਲਾਂ ਆਇਆ।
ਅੱਛਾ।
ਤੇ ਚੁੱਘੇ ਕਲਾਂ ਉੱਨੀ ਸੌ ਸੱਤਰ ਦੇ ਵਿੱਚ ਬੀਬੀ ਵਾਲਾ ਮਿਡਲ ਸਕੂਲ ਅਪਗ੍ਰੇਡ ਹੋਇਆ ਸੀਗਾ, ਇੱਥੇ ਮੇਰੀ ਪੋਸਟਿੰਗ ਹੋ ਗਈ ਸੀ।
ਹੂੰ ਅੱਛਾ।
ਉੱਨੀ ਸੌ ਸੱਤਰ ਤੋਂ ਲੈ ਕੇ ਬਾਨਵੇਂ ਤੱਕ ਮੈਂ ਲਗਭਗ ਬੀਬੀ ਵਾਲੀ ਰਿਹਾ ਗਿਆ।
ਹੂੰ ਹੂੰ
ਵਿੱਚੋਂ ਇੱਕ ਸਾਲ ਵਾਸਤੇ ਕੋਟ ਸ਼ਮੀਰ ਗਿਆ ਸੀ।
ਅੱਛਾ, ਠੀਕ ਹੈ। ਤੇ ਤੇ ਰਿਟਾਇਰਮੈਂਟ ਬੀਬੀ ਵਾਲੇ ਤੋਂ ਹੋਈ ਹੈ?
ਰਿਟਾਇਰਮੈਂਟ ਬੀਬੀ ਵਾਲੇ ਤੋਂ ਉੱਨੀ ਸੌ ਬਾਨਵੇਂ ਦੇ ਵਿੱਚ ਹੋਇਆ।
ਅੱਛਾ, ਉੱਨੀ ਸੌ ਬਾਨਵੇਂ ਦੇ ਵਿੱਚ। ਠੀਕ ਹੈ, ਠੀਕ ਹੈ। ਤੇ ਅੱਛਾ ਬਾਪੂ ਜੀ, ਫਿਰ ਤਾਂ, ਅਹ, ਤੁਹਾਡੀ ਇੰਨੀ ਲੰਮੀ ਉਮਰ ਹੈ, ਇੰਨਾ ਵੱਡਾ ਤਜਰਬਾ, ਬਹੁਤ ਕੁਝ ਦੇਖਿਆ ਜ਼ਿੰਦਗੀ ਦੇ ਵਿੱਚ। ਤੇ ਅਹ, ਪਹਿਲਾਂ ਤਾਂ ਸੰਤਾਲੀ ਦੀ ਗੱਲਾਂ ਦੇਖੀਏ। ਸੰਤਾਲੀ ਵੇਲੇ ਅਹ, ਤੁਸੀਂ ਕਿੰਨੇ ਸਾਲਾਂ ਦੇ ਸੀਗੇ ਉਸ ਵੇਲੇ?
ਸੰਤਾਲੀ ਵੇਲੇ ਮੈਂ ਤੇਰਾਂ ਕੁ ਸਾਲ ਦੀ ਉਮਰ ਸੀ ਮੇਰੀ।
ਅੱਛਾ, ਤੇ ਉਹ
ਤੇ ਮੈਂ ਵਡੇਰੀ ਉਮਰ ਦੇ ਵਿੱਚ ਕਹਿ ਲਓ ਜਾਂ ਪੜ੍ਹਨ ਲੱਗਿਆ ਸੀ, ਜਾਂ ਮੈਂ ਜਦ ਦੂਜੀ ਚ ਹੁੰਦਾ ਸੀਗਾ ਉਦੋਂ ਬਿਮਾਰ ਹੋ ਜਾਂਦਾ ਸੀ ਤੇ ਮੁੜ ਕੇ ਦੋ ਤਿੰਨ ਮਹੀਨੇ ਸਕੂਲ ਨਾ ਜਾਣਾ, ਫਿਰ ਘਰਦਿਆਂ ਨੇ ਫਿਰ ਪਹਿਲੀ ਦੇ ਵਿੱਚ ਲਾ ਦੇਣਾ।
ਹੂੰ ਅੱਛਾ। ਹੂੰ
ਇਸ ਕਰਕੇ ਮੈਂ ਉਸ ਵੇਲੇ ਚੌਥੀ ਜਮਾਤ ਦੇ ਵਿੱਚ ਪੜ੍ਹਦਾ ਸੀ।
ਅੱਛਾ, ਠੀਕ ਹੈ। ਤੇ ਉਸ ਵੇਲੇ ਰਹਿੰਦੇ ਕਿੱਥੇ ਸੀਗੇ ਤੁਸੀਂ?
ਗਿੱਦੜਬਾਹਾ ਮੰਡੀ ਕੋਲੇ ਦੌਲਾ ਪਿੰਡ ਹੈ ਸਾਡਾ।
ਦੌਲਾ ਪਿੰਡਾਂ ਤੋਂ, ਪੁਰਾਣਾ ਪਿੰਡ ਦੌਲਾ ਤੁਹਾਡਾ।
ਹਾਂ।
ਤੇ ਬਠਿੰਡੇ ਕਦੋਂ
ਪੜ੍ਹਾਈ ਪੜ੍ਹਾਈ ਮੇਰੀ ਗਿੱਦੜਬਾਹੇ ਹੀ ਹੋਈ ਹੈ ਸਾਰੀ।
ਤੇ ਬਠਿੰਡੇ ਕਦੋਂ ਆਏ?
ਗਿੱਦੜਬਾਹੇ ਆ ਬਠਿੰ- ਬਠਿੰਡੇ ਅਸੀਂ ਆਏ ਹਾਂ ਸੈਪਟੈਂਬਰ ਸੱਤਰ ਦੇ ਵਿੱਚ।
ਮਤਲਬ ਪ- ਪਚਵੰਜਾ ਸਾਲ ਹੋ ਗਏ।
ਹਾਂਜੀ।
ਹੂੰ, ਠੀਕ ਹੈ। ਤੇ ਉਹ ਸੰਤਾਲੀ ਦਾ ਸੀਨ ਕੋਈ ਕੋਈ ਯਾਦ ਆ ਤੁਹਾਡੇ?
ਹਾਂ, ਸੰਤਾਲੀ ਦੇ ਵਿੱਚ ਸਾਡੇ ਪਿੰਡ ਦੇ ਵਿੱਚ ਮੁਸਲਮਾਨਾਂ ਦੇ ਥੋੜ੍ਹੇ ਜਿਹੇ ਘਰ ਸੀਗੇ, ਜਿਹੜੇ ਦੋ ਕੁ ਘਰ ਤੇਲੀਆਂ ਦੇ ਸੀ, ਦੋ ਕੁ ਘੁਮਿਆਰਾਂ ਦੇ ਸੀਗੇ।
ਅੱਛਾ। ਹੂੰ।
ਤੇਲੀਆਂ ਦੇ ਘਰ ਪਿੰ- ਸਾਡੇ ਘਰ ਤੋਂ ਦੂਰ ਸੀਗੇ, ਉਹਨਾਂ ਨਾਲ ਬਹੁਤਾ ਸੰਪਰਕ ਨਹੀਂ ਸੀਗਾ।
ਹੂੰ। ਅੱਛਾ।
ਪਰ ਘੁਮਿਆਰਾਂ ਦੇ ਘਰ ਸਾਡੇ ਘਰਾਂ ਦੇ ਵਿੱਚ ਸੀਗੇ।
ਹੂੰ।
ਉਹਨਾਂ ਦਾ ਇੱਕ ਲੜਕਾ ਸਾਡੇ ਨਾਲ ਪੜ੍ਹਦਾ ਵੀ ਸੀਗਾ।
ਅੱਛਾ, ਉਹਦਾ ਕੀ ਨਾਂ ਸੀ?
ਉਹਦਾ ਨਾਂ ਵੀਰੂ ਸੀ।
ਵੀਰੂ। ਹੂੰ।
ਉਹ ਉਸ ਵੇਲੇ ਛੇਵੀਂ ਜਮਾਤ 'ਚ ਪੜ੍ਹਦਾ ਸੀਗਾ।
ਅੱਛਾ, ਸੰਤਾਲੀ ਵੇਲੇ।
ਸੰਤਾਲੀ ਦੇ ਵਿੱਚ।
ਹੂੰ। ਤੇ ਦੂ- ਤੇ ਦੂਜਿਆਂ ਦਾ ਕੀ ਨਾਂ ਸੀ?
ਉਹਦੇ ਬਾਪ ਦਾ ਨਾਮ ਮੌਲੀ ਸੀਗਾ ਤੇ ਜਿਹੜਾ ਦੂਜਾ ਘਰ ਸੀਗਾ ਉਹਦਾ ਨਾਮ ਨੂਰਾ ਸੀਗਾ।
ਮੌਲੀ।
ਉਹਦੇ ਦਾਦਿਆਂ ਦੀ ਥਾਂ ਲੱਗਦਾ ਸੀ ਉਹ ਮੁੰਡੇ ਦੇ।
ਨੂਰਾ। ਅੱਛਾ, ਨੂਰਾ ਸੀ ਉਹ।
ਨੂਰਾ ਤੇ ਮੌਲੀ ਆਪਸ ਵਿੱਚ ਚਾ- ਚਾਚਾ ਭਤੀਜਾ ਸੀਗੇ।
ਚਾਚਾ ਭਤੀਜਾ।
ਉਹ ਅ, ਭਾਂਡੇ, ਮਿੱਟੀ ਦੇ ਭਾਂਡੇ ਬਣਾਉਣ ਦਾ ਕੰਮ ਕਰਦੇ ਸੀ, ਘੁਮਿਆਰ ਸੀ।
ਹੂੰ ਹੂੰ ਹੂੰ। ਤੇ ਜਿਹੜੇ ਦੂਜੇ ਤੇਲੀਆਂ ਦੇ ਘਰ ਸੀ, ਉਹਨਾਂ ਦਾ ਨਾਂ ਯਾਦ ਹੈ ਕੋਈ?
ਉਹਨਾਂ ਦੇ ਨਾਂ ਨਹੀਂ ਯਾਦ ਹੈ।
ਅੱਛਾ, ਠੀਕ।
ਉਹ ਕੋਹਲੂ ਦਾ ਲ- ਕੋਹਲੂ ਲੱਗੇ ਹੋਏ ਸੀ ਉਹਨਾਂ ਦੇ, ਸਰ੍ਹੋਂ ਦੇ ਵਿੱਚੋਂ ਤੇਲ ਕੱਢਣ ਦਾ ਕੰਮ ਕਰਦੇ ਸੀ।
ਹੂੰ। ਤੁਸੀਂ ਵੀ ਜਾਂਦੇ ਹੁੰਦੇ ਸੀ ਤੇਲ ਕਢਾਉਣ? ਤੁਸੀਂ ਵੀ ਜਾਂਦੇ ਹੁੰਦੇ ਸੀ ਤੇਲ ਕਢਵਾਉਣ ਵਾਸਤੇ ਬਾਪੂ ਜੀ ਹੋਰਾਂ ਦੇ ਨਾਲ?
ਹੈਂ? ਨਹੀਂ, ਮੈਂ ਨਹੀਂ ਕਦੇ ਗਿਆ ਉਹਨਾਂ ਦੇ ਘਰ ਤਾਈਂ।
ਅੱਛਾ, ਗਏ ਨਹੀਂ।
ਪਰ ਘਰ ਦੇ ਕੋਲ ਦੀ ਲੰਘਦੇ, ਜਦੋਂ ਗਿੱਦੜਬਾਹੇ ਜਾਂਦੇ ਸੀ ਪੜ੍ਹਨ, ਉਹਨਾਂ ਦੇ ਘਰ ਦੇ ਕੋਲ ਦੀ ਜ਼ਰੂਰ ਲੰਘਦੇ ਸੀ।
ਹੂੰ। ਅੱਛਾ, ਠੀਕ ਹੈ। ਤੇ ਉਹ ਸੰਤਾਲੀ ਵੇਲੇ ਅ, ਅ, ਕੀ ਬਣਿਆ ਉਹਨਾਂ ਦਾ? ਬਚ ਗਏ ਸੀ ਜਾਂ ਕੀ ਬਣਿਆ?
ਉਹਨਾਂ ਦੀ ਬਾਬਤ ਤਾਂ ਜਿਹੜੇ ਤੇਲੀਆਂ ਦੇ ਘਰ ਸੀਗੇ, ਉਹਨਾਂ ਦੀ ਬਾਬਤ ਤਾਂ ਇਹ ਸੁਣਿਆ ਸੀਗਾ ਵੀ ਉਹ ਪਾਕਿਸਤਾਨ ਚਲੇ ਗਏ।
ਹੂੰ। ਅੱਛਾ।
ਲੇਕਿਨ ਜਿਹੜੇ ਘੁਮਿਆਰਾਂ ਦੇ ਘਰ ਸੀਗੇ, ਉਹ ਦੋ ਕੁ ਦਿਨ ਬਾਹਰ ਖੇਤਾਂ ਖੋਤਾਂ 'ਚ ਤੁਰ ਕੇ ਵਾਪਸ ਫੇਰ ਆ ਗਏ।
ਹੂੰ। ਅੱਛਾ।
ਪਿੰਡ ਦੇ ਕੁਛ ਗਲਤ ਅਨਸਰ ਵਾਲੇ ਬੰਦੇ ਸੀਗੇ ਜਿਹੜੇ, ਉਹਨਾਂ ਨੂੰ ਇਹ ਕਹਿ ਕੇ ਨਾਲ ਲੈ ਗਏ ਵੀ ਚਲੋ ਤੁਹਾਨੂੰ ਪਾਕਿਸਤਾਨ ਛੱਡ ਆਉਣੇ ਆ।
ਹੂੰ। ਅੱਛਾ।
ਔਰ ਪਾਕਿਸਤਾਨ ਛੱਡਣ ਦੀ ਬਜਾਏ ਉਹਨਾਂ ਨੂੰ ਬਾਹਰ ਖੇਤਾਂ 'ਚ ਜਾ ਕੇ ਸੁਣਿਆ ਹੈਗਾ ਵੀ ਕਤਲ ਕਰਤਾ।
ਹੂੰ।
ਤੇ ਪਤਾ ਸਾਨੂੰ ਉਦੋਂ ਲੱਗਿਆ, ਅਸੀਂ ਪਸ਼ੂ ਰੱਖੇ ਹੋਏ ਸੀਗੇ ਤੇ ਉਹਨਾਂ ਵਾਸਤੇ ਚਰੀ ਵੱਢਣ ਗਏ ਸੀ, ਹਰਾ ਹਰੀ ਚਰੀ ਵੱਢਣ ਵਾਸਤੇ ਗਏ ਸੀਗੇ।
ਹੂੰ। ਹੂੰ। ਹੂੰ।
ਹਰੀ ਚਰੀ ਅਸੀਂ ਵੱਢੀ ਜਾਂਦੇ ਸੀਗੇ, ਸਾਨੂੰ ਕਿਸੇ ਨੇ ਆਖਿਆ, ਮੁੰਡਿਓ, ਆ ਘੁਮਿਆਰ ਕਦੋਂ ਕਦੇ ਮਾਰੇ ਆ?
ਹੂੰ। ਹੂੰ।
ਤੇ ਅਸੀਂ ਡਰ ਗਏ ਵੀ ਹੈ ਕੀ ਇਹ ਕੀ ਗੱਲ ਕੀ ਹੋ ਗਈ, ਘੁਮਿਆਰ ਕੀ ਮਾਰਤੇ?
ਹੂੰ।
ਉਹਦਾ ਇੱਥੇ ਨਾਲ ਤਾਂ ਰੇਲਵੇ ਲਾਈਨ ਦੇ ਨਾਲ ਮਾਰੇ ਪਏ ਨੇ, ਤੁਹਾਨੂੰ ਪਤਾ ਹੀ ਨਹੀਂ।
ਹੂੰ। ਅੱਛਾ।
ਅਸੀਂ ਡਰ ਕੇ ਅਸੀਂ ਜਿੰਨਾ ਕੁ ਚਰੀ ਵੱਢੀ ਸੀਗੀ ਉਨੀ ਕੁ ਗੱਡੇ 'ਚ ਲੱਦੀ ਤੇ ਡਰਦੇ ਡਰਦੇ ਘਰੇ ਆ ਗਏ।
ਹਾਂ। ਅੱਛਾ। ਅੱਛਾ।
ਘਰੇ ਆ ਕੇ ਦੱਸਿਆ ਵੀ ਅਸੀਂ ਆਹ ਸੁਣਿਆ ਹੈਗਾ।
ਹੂੰ।
ਕਹਿੰਦੇ ਚੁੱਪ ਕਰ ਜਾਓ, ਰਹਿਣ ਦਿਓ, ਤੁਸੀਂ ਕੀ ਲੈਣਾ।
ਹੂੰ।
ਘਰਦਿਆਂ ਨੇ ਵੀ ਸਾਨੂੰ ਚੁੱਪ ਕਰਾਤਾ।
ਹੂੰ ਹੂੰ ਹੂੰ। ਤੇ ਕਿਸ ਤਰ੍ਹਾਂ ਦਾ ਮਾਹੌਲ ਸੀਗਾ? ਜਿਵੇਂ ਆਹ ਦੇਖੋ ਵੀ ਦਹਿਸ਼ਤ ਦਾ ਮਾਹੌਲ ਸੀਗਾ ਵੀ ਚੁੱਪ ਕਰ ਜਾਓ, ਵੀ ਆਪਾਂ ਜਵਾਕਾਂ ਨੂੰ ਆਪਾਂ ਬਚਾਉਂਦੇ ਸੀ, ਅੰਦਰ ਰਹੋ।
ਤੇ ਅ, ਹੋਰ ਇਹ-
ਇਹਨਾਂ ਘਟਨਾਵਾਂ ਤੋਂ ਮਗਰੋਂ ਜਦੋਂ ਅਸੀਂ ਸਕੂਲ ਗਏ ਹਾਂ ਨਾ, ਉਦੋਂ ਵੀ ਸਾਡੀ ਡਿਊਟੀ ਸਕੂਲ ਵੱਲੋਂ ਲਾਤੀ ਵੀ ਗੱਡੀ ਦੇ ਵਿੱਚ ਜਿਹੜੇ ਆਦਮੀ ਕੋਈ ਫੱਟੜ ਵਗੈਰਾ ਆਉਂਦੇ ਨਾ ਇੱਧਰੋਂ, ਉਹਨਾਂ ਨੂੰ ਤੁਸੀਂ ਭੁੱਜੇ ਹੋਏ ਦਾਣੇ, ਛੋਲੇ ਤੇ ਗੁੜ ਵੰਡਣਾ ਹੈਗਾ।
ਹਾਂਜੀ। ਹਾਂ। ਅੱਛਾ। ਹੂੰ। ਆ ਜਿਹੜੇ ਪਾਕਿਸਤਾਨ ਵਾਲੇ ਪਾਸੋਂ ਆਉਂਦੇ ਸੀ।
ਜਿਹੜੇ ਪਾਕਿਸਤਾਨ ਵੱਲੋਂ ਆਉਂਦੇ ਸੀਗੇ, ਉਹਨਾਂ ਦੀ ਹਾਲਤ ਬਹੁਤ ਤਰਸਯੋਗ ਹੁੰਦੀ ਸੀਗੀ।
ਹੂੰ। ਹੂੰ।
ਕਈਆਂ ਦੇ ਲਹੂ ਵਗਦਾ ਸੀਗਾ, ਜ਼ਖਮ ਹੋਏ ਹੋਏ ਸੀਗੇ, ਬੁਰੀ ਜਿਹੀ ਹਾਲਤ ਸੀਗੀ।
ਹੂੰ। ਤੇ ਕਿੱਥੇ ਜਾਂਦੇ ਤੁਸੀਂ ਉਹਨੂੰ ਦੇਣ ਵਾਸਤੇ, ਗਿੱਦੜਬਾਹੇ?
ਉਹ ਬਸ ਥੋੜ੍ਹਾ ਚਿਰ ਜਦੋਂ ਗੱਡੀ ਗਿੱਦੜਬਾਹੇ ਖੜ੍ਹਦੀ, ਅਸੀਂ ਜਿੰਨਾ ਵੰਡ ਸਕਦੇ ਸੀ ਉਹਨਾਂ ਕੁ ਦੋ ਚਾਰ ਡੱਬਿਆਂ ਦੇ ਵਿੱਚ ਵੰਡਦੇ ਸੀਗੇ।
ਹਾਂ। ਅੱਛਾ।
ਕਈ ਮੁੰਡਿਆਂ ਦੀਆਂ ਡਿਊਟੀਆਂ ਲੱਗੀਆਂ ਹੋਈਆਂ ਸੀਗੀਆਂ।
ਠੀਕ ਹੈ। ਤੇ
ਬਗਲੀ ਜਿਹੀ ਬੰਨ੍ਹ ਲੈਣੀ, ਮੁੱਠੀ ਭਰ ਭਰ ਕੇ ਛੋਲੇ ਦੇਈ ਜਾਣੇ, ਨਾਲ ਇੱਕ ਇੱਕ ਗੁੜ ਦੀ ਡਲੀ ਫੜਾਈ ਜਾਣੀ।
ਤੇ ਰਾਸ਼ਨ ਕੌਣ ਦਿੰਦਾ ਸੀ ਫਿਰ ਉਹ?
ਰਾਸ਼ਨ ਮੰਡੀ ਦੇ ਲੋਕ ਇਕੱਠਾ ਕਰਕੇ ਦਿੰਦੇ ਸੀ।
ਇਕੱਠਾ ਕਰਕੇ ਦੇ ਜਾਂਦੇ ਸੀ। ਠੀਕ ਹੈ, ਠੀਕ ਹੈ। ਚਲੋ ਹੁਣ ਵੈਸੇ ਬੜਾ ਸੰਤਾਪ ਹੋਣਾ ਹੈ ਕਿ ਨਹੀਂ, ਆਪਣੇ ਲੋਕਾਂ ਨੇ, ਆਪਣੇ ਨੇ ਲਾ ਲਓ, ਉਹਨਾਂ ਨੇ ਵੀ ਲਾ ਲਓ ਜਿਹੜੇ ਹੁਣ ਪਾਕਿਸਤਾਨ ਚਲੇ ਗਏ ਜਾਂ ਰਹਿ ਗਏ।
ਹਾਲਾਤ ਤਾਂ ਤਰਸਯੋਗ ਹੀ ਸੀਗੇ, ਪਰ ਵਿੱਚ ਹਮਦਰਦ ਲੋਕ ਵੀ ਬਥੇਰੇ ਸੀਗੇ ਤੇ ਲੁੱਟਾਂ ਖੋਹਾਂ ਕਰਨ ਵਾਲੇ ਵੀ ਸੀਗੇ।
ਹੂੰ। ਇਹ ਤਾਂ ਹੈ। ਹਾਂ, ਤੁਸੀਂ ਇਹ ਦੇਖਣਾ ਬਾਪੂ ਜੀ ਵੀ ਮਤਲਬ ਅ, ਪਹਿਲਾਂ ਜਿਵੇਂ ਤੁਸੀਂ ਕਿਹਾ ਵੀ ਮ- ਮਤਲਬ ਤੁਹਾਡੇ ਗੁਆਂਢ ਸੀਗੇ, ਅ, ਉਹ ਸਾਰੇ ਭਰਾਵਾਂ ਦੀ ਤਰ੍ਹਾਂ ਹੀ ਵਰਤਦੇ ਸੀ।
ਅਸੀਂ ਜਿਹੜੇ ਸਾਡੇ ਗੁਆਂਢ 'ਚ ਰਹਿੰਦੇ ਸੀਗੇ, ਉਹਨਾਂ ਦੀ ਇੱਕ ਗੱਲ ਯਾਦ ਹੈਗੀ ਕਿ ਉਹਨਾਂ ਦੀ ਇੱਕ ਲੜਕੀ ਗਿੱਦੜਬਾਹੇ ਵਿਆਹੀ ਹੋਈ ਸੀ, ਜਿਹੜੀ ਸਾਡੀ ਭੈਣ ਦੀ ਸਹੇਲੀ ਸੀਗੀ।
ਹਾਂ। ਹੂੰ। ਹੂੰ, ਕੀ ਨਾਂ ਸੀ ਉਹਦਾ?
ਉਹਦੇ ਨਾਲ ਕਾਕੀ ਸੀ।
ਅੱਛਾ।
ਸਾਡੀ ਭੈਣਾਂ ਦੀ ਵੀ ਤੁਸੀਂ ਗਿੱਦੜਬਾਹੇ ਪੜ੍ਹਨ ਤਾਂ ਜਾਂਦੇ ਹੁੰਦੇ ਹੋ, ਕਾਕੀ ਨੂੰ ਮਿਲ ਕੇ ਆਇਓ।
ਹੂੰ।
ਜਦੋਂ ਅਸੀਂ ਉਹਦੇ ਸਹੁਰੇ ਘਰ ਗਏ ਤੇ ਸਾਨੂੰ ਉਹਨੇ ਮੰਜਾ ਡਾਹ ਕੇ ਬਹਾਤਾ ਤੇ ਆਪ ਗੁਆਂਢ ਦੇ ਵਿੱਚ ਚਲੇ ਗਏ।
ਹੂੰ।
ਤੇ ਗੁਆਂਢ ਦੇ ਵਿੱਚੋਂ ਕੋਈ ਬੁੜੀ ਆਈ ਤੇ ਉਹ ਪਾਣੀ ਲੈ ਕੇ ਆਈ ਸਾਡੇ ਵਾਸਤੇ ਪੀਣ ਵਾਸਤੇ।
ਹੂੰ। ਹੂੰ।
ਉਦੋਂ ਸਾਨੂੰ ਪਤਾ ਲੱਗਿਆ ਵੀ ਅਸੀਂ ਇਹਦੇ ਘਰ ਦਾ ਪਾਣੀ ਪੀਣਾ ਸੀ, ਤਾਂ ਕਰਕੇ ਇਹਨੇ ਗੁਆਂਢ ਦੇ ਵਿੱਚੋਂ ਪਾਣੀ ਮੰਗਾ ਕੇ ਸਾਨੂੰ ਪਿਆਇਆ।
ਅੱਛਾ।
ਉਦੋਂ ਸਾਨੂੰ ਪਤਾ ਲੱਗਿਆ ਵੀ ਆਪਸ ਵਿੱਚ ਇਹ ਫਰਕ ਹੈਗਾ ਵੀ ਇਹ ਮੁਸਲਮਾਨ ਹੈਗੇ ਨੇ ਤੇ ਅਸੀਂ ਸ਼ਾਇਦ ਮੁਸਲਮਾਨ ਨਹੀਂ ਹੈ।
ਹੂੰ।
ਇਸ ਕਰਕੇ ਸਾਨੂੰ ਉਹ ਆਪਣੇ ਆਪਦੇ ਘਰ ਦੇ ਪਾਣੀ ਪਿਆਉਣ ਦੀ ਬਜਾਏ ਗੁਆਂਢ ਦੀ ਬੁੜੀ ਨੂੰ ਆਖਿਆ ਵੀ ਮੇਰੇ ਭਰਾ ਆਏ ਨਾ, ਇਹਨਾਂ ਨੂੰ ਪਾਣੀ ਪਿਆ ਕੇ ਆ।
ਹੂੰ। ਹੂੰ। ਮਤਲਬ ਵੀ ਆਪਣੇ ਸਿੱਖ ਪਰਿਵਾਰਾਂ ਨੂੰ ਕਿਹਾ ਵੀ ਜਾ ਕੇ ਪਾਣੀ ਪਿਓ।
ਹਾਂਜੀ,
ਹਾਂ, ਅੱਛਾ, ਉਹਨਾਂ ਨੇ ਪਾਣੀ ਪੂਣੀ ਪਿਆ ਲਿਆ ਕੇ।
ਹਾਂ, ਉਹ ਪਾਣੀ ਪਿਆ ਕੇ ਗਏ।
ਹੂੰ।
ਫਿਰ ਉਹਨਾਂ ਨੇ ਚਾਹ ਵਾਸਤੇ ਜ਼ੋਰ ਲਾਇਆ, ਪਰ ਅਸੀਂ ਚਾਹ ਪੀਤੀ ਨਹੀਂ, ਜਲਦੀ ਵਾਪਸ ਆ ਗਏ।
ਅੱਛਾ ਅੱਛਾ ਅੱਛਾ, ਠੀਕ ਹੈ, ਠੀਕ ਹੈ। ਤੇ ਮੁੜ ਕੇ ਮਿਲੇ ਕਿਤੇ ਕਿ ਨਹੀਂ ਮਿਲੀ ਫਿਰ ਉਹ?
ਮੁੜ ਕੇ ਨਹੀਂ ਕਦੇ ਮਿਲੇ।
ਮੁੜ ਕੇ ਨਹੀਂ ਮਿਲੇ। ਤੇ ਉਹਨਾਂ ਦਾ ਕੀ ਬਣਿਆ? ਉਹ ਉਹ- ਉਹ ਚਲੇ ਗਏ ਇੱਥੋਂ ਕਿ ਨਹੀਂ ਉਹ?
ਇਹ ਘੁਮਿਆਰ ਸਾਰੇ ਲਗਭਗ ਮਾਰਤੇ ਸੀ। ਇਹਨਾਂ ਦੇ ਵਿੱਚ ਇੱਕ ਮੌਲੀ ਸੀਗਾ, ਉਹ ਸਾਲ ਡੇਢ ਸਾਲ ਬਾਅਦ ਕੇਰਾਂ ਆਇਆ ਸੀ ਵਾਪਸ ਪਿੰਡ।
ਹੂੰ। ਅੱਛਾ, ਆ ਕੇ ਗਿਆ ਸੀ।
ਜਦੋਂ ਉਹਨੂੰ ਪਤਾ ਲੱਗ ਗਿਆ ਵੀ ਸਾਰੇ ਪਰਿਵਾਰ ਦਾ ਆਹ ਹਾਲ ਹੋਇਆ, ਮੁੜ ਕੇ ਉਹ ਚਲਾ ਗਿਆ, ਮੁੜ ਕੇ ਕਦੇ ਨਹੀਂ ਆਇਆ, ਕਦੇ ਸੁਣਿਆ ਵੀ ਨਹੀਂ ਹੈ ਵੀ ਕੀ ਬਣਿਆ ਕੀ ਨਹੀਂ ਬਣਿਆ, ਉਹਦਾ ਮੁੜ ਕੇ ਕੋਈ ਪਤਾ
ਹੂੰ। ਇਹ ਮੁ- ਇਹ ਮੁੜ ਕੇ ਨਹੀਂ ਆਇਆ। ਤੇ ਉੱਥੇ ਹੁਣ ਦੱਸਿਆ ਵੀ ਉੱਥੇ ਕਿੱਥੇ ਗਏ ਉਹ ਪਾਕਿਸਤਾਨ?
ਨਹੀਂ। ਉਹਦਾ ਪਰਿਵਾਰ ਸਾਰਾ ਹੀ ਇੱਥੇ ਮਾਰਤਾ ਸੀ।
ਅੱਛਾ, ਨਹੀਂ ਉਹ ਆਪ ਕਿੱਥੇ?
ਉਹ ਆਪ ਕਿੱਥੇ ਗਿਆ ਕੋਈ ਪਤਾ ਨਹੀਂ ਹੈਗਾ।
ਅਰੇ ਕੋਈ ਪਤਾ ਨਹੀਂ।
ਨਾ ਅਸੀਂ ਕਦੇ ਜਾਣਨ ਦੀ ਕੋਸ਼ਿਸ਼ ਕੀਤੀ ਹੈ ਕਿ ਉਹ ਕਿੱਥੇ ਗਿਆ, ਤੇ ਨਾ ਕਦੇ ਉਹ ਮੁੜ ਕੇ ਪਿੰਡ ਆਇਆ।
ਹੂੰ। ਹੂੰ। ਹੂੰ।
ਤੇ ਮਤਲਬ ਪ੍ਰੇਮ ਪਿਆਰ ਵਧੀਆ ਸੀ ਜਿਵੇਂ ਜਿਸ ਤਰ੍ਹਾਂ ਤੁਸੀਂ ਦੱਸਿਆ ਵੀ ਮਤਲਬ।
ਹਾਂ, ਪ੍ਰੇਮ ਪਿਆਰ ਵਧੀਆ ਸੀਗਾ। ਸਾਡੇ ਨਾਲ ਗਿੱਦੜਬਾਹੇ ਚੌ ਚੌਥੀ ਜਮਾਤ ਦੇ ਵਿੱਚ ਇੱਕ ਮੁਸਲਮਾਨਾਂ ਦਾ ਮੁੰਡਾ ਬੈਂਟਾਬਾਦ ਦੇ ਵਿੱਚੋਂ, ਗਿੱਦੜਬਾਹਾ ਪਿੰਡ ਦੇ ਵਿੱਚ ਬੈਂਟਾਬਾਦ ਏਰੀਆ ਸੀ ਕੁਛ, ਉੱਥੇ ਉਹਨਾਂ ਦੀ ਚੱਕੀ ਲੱਗੀ ਹੋਈ ਸੀਗੀ।
ਹੂੰ। ਹੂੰ। ਅੱਛਾ।
ਉਹ ਚੱਕੀ ਵਾਲਿਆਂ ਦਾ ਵੀ ਕੁਦਰਤੀ ਆ ਵੀ ਪੈਸਿਆਂ ਦਾ ਲੈਣ ਦੇਣ ਆਉਂਦਾ ਜਾਂਦਾ ਰਹਿੰਦਾ ਹੈਗਾ, ਤੇ ਉਹ ਕੁਛ ਨਾ ਕੁਛ ਪੈਸੇ ਜਾਂ ਤਾਂ ਘਰੋਂ ਪੁੱਛ ਕੇ ਲਿਆਉਂਦਾ ਸੀ ਜਾਂ ਐਵੇਂ ਲਿਆਉਂਦਾ ਸੀ, ਰੱਬ ਜਾਣੇ, ਪਰ ਉਹ ਖਰਚ ਕਰਨੀ ਖੁੱਲ੍ਹਾ ਸੀਗਾ।
ਹੂੰ। ਅੱਛਾ।
ਤੇ ਜਿਹੜੇ ਸਕੂਲ ਦੇ ਨੇੜੇ ਕੁਲਫੀਆਂ ਵਗੈਰਾ ਵਿਕਦੀਆਂ ਸੀ ਜਾਂ ਗੋਲ ਗੱਪੇ ਵਿਕਦੇ ਸੀਗੇ ਜਾਂ ਦਹੀਂ ਭੱਲੇ ਹੁੰਦੇ ਸੀਗੇ, ਇਹੋ ਜਿਹੀ ਚੀਜ਼ਾਂ ਉਹ ਆਮ ਖਾਂਦਾ ਰਹਿੰਦਾ ਸੀਗਾ।
ਹੂੰ। ਹੂੰ। ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ। ਤੇ ਉਦੋਂ ਬਾਅਦ ਜਦੋਂ ਤੁਸੀਂ ਬਠਿੰਡੇ ਆਏ ਸੱਤਰ ਦੇ ਵਿੱਚ, ਤੇ ਬਠਿੰਡਾ ਕਿੱਡਾ ਕੁ ਸੀਗਾ ਸ਼ਹਿਰ ਉਦੋਂ?
ਬਠਿੰਡਾ ਜਿੰਨਾ ਕੁ ਹੁਣ ਹੈਗਾ ਇਹ ਤੋਂ ਵੀਹ ਕੁ ਪਰਸੈਂਟ ਹੀ ਸੀ ਮੁਸ਼ਕਲ ਦੇ ਨਾਲ।
ਅੱਛਾ, ਵੀਹ ਕੁ ਪਰਸੈਂਟ ਹੀ ਸੀ। ਠੀਕ ਹੈ। ਤੇ ਕੀ ਕੀ ਕੁਛ ਹੁੰਦਾ ਸੀ, ਆਪਾਂ ਵੱਡੀਆਂ ਬਿਲਡਿੰਗਾਂ ਦੀ ਗੱਲ ਕਰੀਏ ਤਾਂ ਉਸ ਵੇਲੇ ਕੀ ਕੁਛ ਸੀਗਾ?
ਹੁਣ ਤਾਂ ਐਵੇਂ ਲੱਗਦਾ ਹੈਗਾ ਵੀ ਬਠਿੰਡਾ ਬਣਿਆ ਹੀ ਉਦੋਂ ਮਗਰੋਂ, ਪਹਿਲਾਂ ਹੈ ਹੀ ਨਹੀਂ ਸੀਗਾ, ਕਿਉਂਕਿ ਉੱਨੀ ਸੌ ਚੁਹੱਤਰ ਪਝੱਤਰ ਦੇ ਵਿੱਚ ਅਸੀਂ ਕੋਸ਼ਿਸ਼ ਕੀਤੀ ਵੀ ਅਸੀਂ ਮਰਦਮਸ਼ੁਮਾਰੀ ਜੇ ਹੋਵੇ ਤਾਂ ਅਸੀਂ ਇਹਦੀ ਆਬਾਦੀ ਇੱਕ ਲੱਖ ਤੋਂ ਉੱਤੇ ਸ਼ੋਅ ਕਰਵਾਈਏ, ਜਾਂ ਜਿਹੜੇ ਕੋਈ ਮਰਦਮਸ਼ੁਮਾਰੀ ਕਰਨਗੇ ਉਹਨਾਂ ਦੇ ਨਾਲ ਮਿਲ ਮਿਲਾ ਕੇ ਠੀਕ ਤਰ੍ਹਾਂ ਆਬਾਦੀ ਕਰਵਾ ਕੇ ਤੇ ਇੱਕ ਲੱਖ ਤੋਂ ਉੱਤੇ ਹੋ ਗਏ ਤਾਂ ਸਾਨੂੰ ਹਾਊਸ ਰੈਂਟ ਵੱਧ ਮਿਲੂਗਾ।
ਅੱਛਾ, ਹੈ ਨਹੀਂ ਸੀ। ਹੂੰ। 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 ਠੀਕ।
ਇਹ ਹਾਲ ਸੀਗਾ। ਸੱਤਰ ਕੁ ਹਜ਼ਾਰ ਦੀ ਆਬਾਦੀ ਉਸ ਵੇਲੇ ਸੀਗੀ ਬਠਿੰਡੇ ਦੇ
ਓਕੇ। ਹੂੰ ਹੂੰ ਹੂੰ, ਹੂੰ, ਠੀਕ ਹੈ।
ਸੱਤਰ ਦੇ ਵਿੱਚ।
ਅੱਛਾ, ਤੇ ਇੱਕ ਤਾਂ ਚਲੋ ਉਸ ਵੇਲੇ ਜਿਵੇਂ ਪੁਰਾਣਾ ਕਿਲ੍ਹਾ ਸੀਗਾ, ਉਸ ਵੇਲੇ ਵੱਡੀਆਂ ਬਿਲਡਿੰਗਾਂ ਦੀ ਗੱਲ ਕਰੀਏ।
ਪੁਰਾਣਾ ਕਿਲ੍ਹਾ ਸੀਗਾ, ਹਾਜੀ ਰਤਨ ਦਾ ਗੁਰਦੁਆਰਾ ਸਾਹਿਬ ਸੀਗਾ,
ਹੂੰ।
ਤੇ ਵੇਖਣ ਯੋਗ ਥਾਵਾਂ ਬਸ, ਹੋਰ ਇੱਥੇ ਕੁਛ ਨਹੀਂ ਸੀਗੀਆਂ।
ਤੇ ਆ ਸਟੇਸ਼ਨ ਦੇ ਨੇੜੇ ਨੇੜੇ ਸੀ ਆਬਾਦੀ ਵਗੈਰਾ ਜਾਂ ਸਿਰਕੀ ਬਾਜ਼ਾਰ ਵਾਲੇ ਪਾਸੇ?
ਹਾਂਜੀ,
ਸਿਰਕੀ ਬਾਜ਼ਾਰ ਵਾਲੇ ਪਾਸੇ ਸੀ ਆਬਾਦੀ ਜ਼ਿਆਦੇ?
ਸਿਰਕੇ ਬਾਜ਼ਾਰ ਵਾਲੇ ਪਾਸੇ ਬਸ ਖਾਲਸਾ ਸਕੂਲ ਤਾਈਂ ਸੀਗੀ, ਜਾਂ ਉੱਥੇ ਖਾਲਸਾ ਸਕੂਲ ਦੀ ਸਾਈਡ 'ਤੇ ਗਊਸ਼ਾਲਾ ਸੀਗੀ, ਇਹ ਤੋਂ ਬਾਅਦ ਕੁਛ ਨਹੀਂ ਸੀਗਾ।
ਇਹ ਗਊਸ਼ਾਲਾ ਪੁਰਾਣੀ ਆ ਉਹ।
ਹਾਂਜੀ, ਗਊਸ਼ਾਲਾ ਪੁਰਾਣੀ,
ਹੂੰ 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 ਹੂੰ। ਤੇ ਬਾਕੀ ਆ ਜਿਹੜਾ ਜਿਵੇਂ ਮਾਡਲ ਟਾਊਨ ਵਗੈਰਾ, ਇਹ ਸਾਰੇ ਬਾਅਦ ਚ ਬਣੇ ਆ।
ਇਹ ਤਾਂ ਕੁਛ ਵੀ ਨਹੀਂ ਸੀਗਾ ਉਦੋਂ।
ਅੱਛਾ।
ਜਿਹੜਾ ਉਦੋਂ ਕਾਲਜ ਚੱਲਦਾ ਸੀਗਾ, ਜਿੱਥੇ ਅੱਜ ਕੱਲ੍ਹ ਸੀਨੀਅਰ ਸੈਕੰਡਰੀ ਸਕੂਲ ਲੜਕੀਆਂ ਦਾ ਹੈਗਾ, ਇੱਥੇ ਕਲਾਸਾਂ ਚੱਲਦੀਆਂ ਸੀਗੀਆਂ।
ਮਾਲ ਰੋਡ, ਮਾਲ ਰੋਡ ਤੇ।
ਹਾਂਜੀ
ਅੱਛਾ, ਉਹ ਰਜਿੰਦਰਾ ਕਾਲਜ ਉੱਥੇ ਹੁੰਦਾ ਸੀ ਉਦੋਂ।
ਹਾਂਜੀ।
ਠੀਕ ਹੈ।
ਕੁਛ ਪ੍ਰਾਈਵੇਟ ਬਿਲਡਿੰਗ 'ਚ ਲਈ ਸੀਗੀ।
ਹੂੰ।
ਜਦੋਂ ਮਹਿਣਾ ਚੌਕ ਨੂੰ ਜਾਂਦੇ ਹਾਂ, ਰਸਤੇ ਵਿੱਚ ਜਿੱਥੇ ਮੋੜ ਜਿਹਾ ਆਉਂਦਾ ਹੈ, ਉੱਥੇ ਕੁਛ ਕਲਾਸਾਂ ਇੱਕ ਦੋ ਲੱਗਦੀਆਂ ਸੀਗੀਆਂ ਕਾਲਜ ਦੀਆਂ।
ਉੱਥੇ ਕਿੱਥੇ ਲੱਗਦੇ ਆ? ਅੱਛਾ, ਊਂ ਗਏ ਪ੍ਰਾਈਵੇਟ ਬਿਲਡਿੰਗ 'ਚ ਉਹ ਆਪਣੇ ਆਰਿਆ ਸਮਾਜ ਜਾਂ ਉਹ 'ਚ ਕਿ ਹੋਰ ਕਿਤੇ?
ਹਾਂਜੀ, ਹਾਂ, ਆਰੀਆ ਸਮਾਜ ਤੇ ਮੋੜ ਤੋਂ ਅੱਗੇ
ਅੱਛਾ, ਜਿਹੜਾ ਉਹ ਜਿੱਥੇ ਕਾਮਰੇਡਾਂ ਦਾ ਦਫ਼ਤਰ ਹੈ।
ਜਿੱਥੇ, ਹਾਂ, ਆਰੀਆ ਸਮਾਜ ਦਾ ਮੋੜ ਮੁੜਦੇ ਆ ਨਾ ਜਦੋਂ, ਉੱਥੇ ਜੇ ਕਲਾਸਾਂ ਚੱਲਦੀਆਂ ਸੀਗੀਆਂ ਇੱਕ ਦੋ।
ਹਾਂ। ਅੱਛਾ, ਉੱਥੇ ਕਲਾਸਾਂ ਲੱਗਦੀਆਂ ਸੀ। ਠੀਕ ਹੈ, ਠੀਕ ਹੈ। ਇਹ ਤਾਂ ਕੁਛ ਵੀ ਨਹੀਂ ਸੀ ਉਸ ਵੇਲੇ ਤਾਂ ਸਮਝ ਲਓ।
ਹਾਂਜੀ,
ਹੂੰ। ਤੇ ਬਠਿੰਡੇ ਨੂੰ ਤਾਂ ਫਿਰ ਤੁਸੀਂ ਸਾਰਾ ਆਪਣੇ ਅੱਖੀਂ ਬਣਦਾ ਦੇਖਿਆ।
ਬਠਿੰਡੇ ਦਾ ਉਦੋਂ ਮਿਡਲ ਸਕੂਲ ਹੁੰਦਾ ਸੀ, ਜਿੱਥੇ ਅੱਜ ਅੱਜ ਕੱਲ੍ਹ ਕਿਲ੍ਹੇ ਦੇ ਕੋਲ ਹੈ, ਹਾਇਰ ਸੈਕੰਡਰੀ ਸਕੂਲ ਹੈਗਾ,
ਦੇਸ ਰਾਜ ਸਕੂਲ, ਦੇਸ ਰਾਜ।
ਹੂੰ ਹੂੰ ਹਾਂ, ਤੇ ਬੱਸ ਅੱਡਾ ਕਿੱਥੇ ਆਉਂਦਾ ਸੀ ਉਦੋਂ?
ਦੇਸਰਾਜ ਸਕੂਲ। ਹਾਂਜੀ,
ਬੱਸ ਅੱਡਾ ਕਿੱਥੇ ਆਉਂਦਾ ਸੀ?
ਬੱਸ ਅੱਡਾ ਉਦੋਂ ਰੇਲਵੇ ਸਟੇਸ਼ਨ ਦੇ ਸਾਹਮਣੇ ਜਿਹੜਾ
ਗਾਂਧੀ ਮਾਰਕੀਟ ਜਿਹੜੀ।
ਗਾਂਧੀ ਮਾਰਕੀਟ ਹੈ, ਇੱਥੇ ਹੁੰਦਾ ਸੀ।
ਹੂੰ ਅੱਛਾ ਅੱਛਾ
ਇੱਥੇ ਇੱਕ ਟੂਰਿੰਗ ਟਾਕੀ ਹੁੰਦੀ ਸੀਗੀ ਤੇ ਉਹਦੇ ਨਾਲ ਹੀ ਕੁਝ ਬੱਸਾਂ ਖੜ੍ਹ ਜਾਂਦੀਆਂ ਸੀਗੀਆਂ ਬਸ।
ਅੱਛਾ, ਤੇ ਸਿਨੇਮਾ ਵਗੈਰਾ ਸੀਗਾ ਉਦੋਂ ਇੱਥੇ ਉਸ ਉਹ ਟਾਕੀ?
ਸਿਨੇਮਾ ਬੱਸ ਜਾਂ ਤਾਂ ਉਹੀ ਸੀਗਾ ਇੱਕ, ਤੇ ਉਦੋਂ ਮਗਰੋਂ
ਹੂੰ
ਕਮਲ ਸਿਨੇਮਾ ਸੀ ਉਦੋਂ।
ਜਿੱਥੇ ਆਪਣਾ ਪੈਟਰੋਲ ਪੰਪ ਹੈਗਾ ਹੁਣ, ਇਹਦੇ ਨਾਲ ਇੱਕ ਬਿਲਡਿੰਗ ਬਣੀ ਸੀਗੀ।
ਹਾਂ, ਉਹ ਰ- ਰਜੇਸ਼ ਸੀ ਮੈਨੂੰ ਲੱਗਦਾ, ਰਜੇਸ਼ ਸੀ ਕਿ ਕਮਲ ਸੀ ਉਹ?
ਹੋਰ ਜੀ, ਹੋਰ
ਨਹੀਂ, ਉਹਦਾ ਨਾਂ ਕਮਲ ਸੀ ਸ਼ਾਇਦ।
ਹਾਂ, ਕਮਲ।
ਕਮਲ ਤਾਂ ਉਹ ਪਰਲਾ ਸੀ ਜਿਹੜਾ ਰੇਲਵੇ ਰੋਡ ਤੇ ਹੈ, ਇਹ ਰੀ ਸੀਗਾ।
ਹਾਂ, ਇਹ ਰਜੇਸ਼ ਸੀਗਾ ਉਹਦੇ ਤੋਂ। ਹੂੰ ਹੂੰ ਹੂੰ। ਠੀਕ ਹੈ। ਉਹ ਇਹ ਤਾਂ ਬਾਅਦ ਚ ਬਣੇ ਸੀ, ਪਹਿਲਾਂ ਤਾਂ ਇਕੱਲਾ ਉੱਥੇ ਉੱਥੇ ਟਾਕੀ ਹੋਈ ਆ।
ਪਹਿਲਾਂ ਪਹਿਲਾਂ ਇਕੱਲਾ ਉਹੀ ਹੁੰਦਾ ਸੀਗਾ ਗਾਂਧੀ ਮਾਰਕੀਟ ਦੇ ਵਿੱਚ, ਉਹ ਟੂਰਿੰਗ ਹੁੰਦਾ ਸੀਗਾ, ਪੱਟੇ ਲੱਗੇ ਹੁੰਦੇ ਸੀ ਬਸ।
ਕੀ ਨਾਂ ਨੂੰ ਕਿਸੇ ਦਾ ਕੋਈ ਯਾਦ ਹੈ?
ਕਮਲ।
ਨਾਂ ਨਹੀਂ ਯਾਦ।
ਨਹੀਂ, ਕਮਲ ਤੋਂ ਪਹਿਲਾਂ।
ਮੈਂ ਉਦੋਂ ਮੌੜ ਮੰਡੀ ਰਹਿੰਦਾ ਸੀ ਤੇ ਅਸੀਂ ਰਾਤ ਨੂੰ ਉੱਥੇ ਆਉਂਦੇ ਵੇਖਣ ਵਾਸਤੇ, ਰਾਤ ਨੂੰ ਪੰਜਾਬ ਮੇਲ ਤੇ ਵਾਪਸ ਜਾ ਵੜਦੇ ਸੀ।
ਅੱਛਾ, ਮੌੜ ਮੰਡੀ ਵੀ ਰਹੇ ਹੋ।
ਮੌੜ ਮੰਡੀ ਮੈਂ ਲਗਭਗ ਅੱਠ ਸਾਲ ਰਿਹਾ।
ਅੱਛਾ, ਉੱਥੇ ਕਿਆ?
ਪਹਿਲਾਂ ਮਾਰਕੀਟ, ਪਹਿਲਾਂ ਮਿਊਨਿਸਪਲ ਕਮੇਟੀ ਦੇ ਵਿੱਚ ਐਜ਼ ਏ ਆਕਟਰਾਈ ਕਲਰਕ ਸੀਗਾ।
ਅੱਛਾ
ਉਦੋਂ ਬਾਅਦ ਖਾਲਸਾ ਸਕੂਲ ਜੁਆਇਨ ਕਰ ਲਿਆ ਸੀਗਾ ਐਜ਼ ਏ ਪੰਜਾਬੀ ਟੀਚਰ।
ਅੱਛਾ ਅੱਛਾ ਅੱਛਾ।
ਦੋ ਸਾਲ ਖਾਲਸਾ ਸਕੂਲ ਦੇ ਵਿੱਚ ਜੁਆਇਨ ਕਰਨ ਤੋਂ ਬਾਅਦ ਫਿਰ ਗੌਰਮੈਂਟ ਸਰਵਿਸ ਦੇ ਵਿੱਚ ਆਇਆ।
ਹੂੰ ਹੂੰ ਹੂੰ, ਠੀਕ ਹੈ। ਤੇ ਅ, ਅ, ਕੀ ਫਰਕ ਮਹਿਸੂਸ ਕਰਦੇ ਹੋ ਉਦੋਂ ਦਾ ਤੇ ਹੁਣ ਦੇ ਸਮੇਂ ਦਾ?
ਉਦੋਂ ਤਾਂ ਲੱਗਦਾ ਸੀਗਾ ਵੀ ਇਹ ਹੁਣ ਉਹਦੇ ਮੁਕਾਬਲੇ 'ਤੇ ਆਪਾਂ ਕਰੀਏ ਵੀ ਉਹ ਇੱਕ ਪਿੰਡ ਵਾਂਗੂ ਪਿੰਡ ਜਿਹੇ ਸੀਗੇ ਤੇ ਅਸੀਂ ਇੱਕ ਪਿੰਡ ਦੇ ਮਾੜਾ ਜਿਹਾ ਚੰਗੇ ਮੁਹੱਲੇ ਦੇ ਵਿੱਚ ਬੈਠੇ ਹਾਂ।
ਤੇ ਲੋਕਾਂ ਦੇ ਵਿੱਚ ਕੀ ਫਰਕ ਲ- ਫਰਕ ਲੱਗਿਆ?
ਲੋਕਾਂ ਦੇ ਵਿੱਚ ਕੋਈ ਰਹਿਣ ਸਹਿਣ ਦੇ ਵਿੱਚ ਬਹੁਤਾ ਫਰਕ ਨਹੀਂ ਸੀਗਾ।
ਨਹੀਂ, ਹੁਣ ਮਤਲਬ ਜਿਵੇਂ ਮੋਹ ਮੁਹੱਬਤ ਅ, ਅ, ਜਿੰਨੀ ਪਹਿਲਾਂ ਸੀ ਉਨੀ ਹੈ ਕਿ ਨਹੀਂ ਹੈ?
ਮੋਹ ਮੁਹੱਬਤ ਜਿਨ੍ਹਾਂ ਦੇ ਨਾਲ ਸੰਪਰਕ ਸੀਗਾ ਉਹਨਾਂ ਨਾਲ ਚੰਗਾ ਸੀਗਾ, ਹੱਸ ਕੇ ਮਿਲਦੇ ਸੀ, ਖੁਸ਼ ਹੋ ਕੇ ਮਿਲਦੇ ਸੀ।
ਹੂੰ ਨਹੀਂ ਨਹੀਂ, ਹੁਣ ਫਰਕ ਪਿਆ ਹੈ ਅੱਗੇ ਨਾਲੋਂ ਕਿ ਹੁਣ ਵੀ ਉਹਨਾਂ ਮੋਹ ਮੁ- ਮੁਹੱਬਤ ਹੈ ਕਿ ਲੋਕਾਂ 'ਚ
ਨਹੀਂ, ਹੁਣ ਥੋੜ੍ਹਾ ਜਿਹਾ ਆਪਸਦਾਰੀ ਦੇ ਵਿੱਚ ਲੋਕ ਸੁੰਗੜ ਜਿਹੇ ਗਏ, ਖਾਸ ਤੌਰ 'ਤੇ ਉੱਤੇ ਕਰੋਨਾ ਤੋਂ ਬਾਅਦ ਤਾਂ ਬਿਲਕੁਲ ਹੀ ਸੁੰਗੜ ਗਏ।
ਹੂੰ ਹੂੰ ਹੂੰ
ਵੀ ਇੱਕ ਦੂਜੇ ਦੇ ਘਰ ਆਉਣਾ ਜਾਣਾ ਵੀ ਸੰਕੋਚ ਕਰਦੇ ਨੇ ਜਾਣ ਤੋਂ, ਅੱਗੇ ਆਮ ਜਾ ਵੜਦੇ ਸੀ।
ਹੂੰ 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 ਠੀਕ ਹੈ, ਠੀਕ ਹੈ, ਠੀਕ ਹੈ। ਤੇ ਤੁਹਾਡੇ ਕਿੰਨੇ ਬੱਚੇ ਕਿੰਨੇ ਨੇ ਤੁਹਾਡੇ ਬਾਪੂ ਜੀ?
ਮੇਰੇ ਦੋ ਲੜਕੀਆਂ ਤੇ ਇੱਕ ਲੜਕਾ ਹੈ।
ਅੱਛਾ, ਤੇ ਲੜਕੀਆਂ ਕਿੱਥੇ ਵਿਆਹੀਆਂ ਨੇ?
ਲੜਕੀ ਇੱਕ ਫਰੀਦਕੋਟ ਹੈ ਜੀ, ਇੱਕ ਮੋਗੇ ਹੈ।
ਅੱਛਾ, ਤਾਂ ਦੋਸਤੋ ਤੁਹਾਨੂੰ ਮੈਂ ਦੱਸਦਾ ਕਿ ਬਾਪੂ ਜੀ ਦੇ ਗੁਰਦੇਵ ਸਿੰਘ ਦੇ ਜਿਹੜੇ ਲੜਕੇ ਦੀ ਗੱਲ ਕਰ ਰਹੇ ਨੇ, ਉਹ ਲੜਕੇ ਅ, ਹਰਦੀਪ ਸਿੰਘ ਜੀ ਤੱਗੜ ਸਾਹਿਬ ਨੇ। ਤੁਸੀਂ ਸਾਰੇ ਜਾਣਦੇ ਹੋ, ਆਪਣੇ ਸ਼ਹਿਰ ਦੇ ਜਿਹੜਾ ਸੀਗਾ ਜ਼ਿਲ੍ਹਾ ਸਿੱਖਿਆ ਅਫਸਰ ਅ, ਰਹਿ ਚੁੱਕੇ ਨੇ ਤੇ ਬੜੀ ਵਧੀਆ ਸ਼ਖਸੀਅਤ ਨੇ। ਤੇ ਅੱਜ ਨਾਲ ਇਹਨਾਂ ਦੇ ਅ, ਮਾਤਾ ਜੀ ਨੇ ਗੁਰਚਰਨ ਕੌਰ ਜੀ, ਤੇ ਅੱਜ ਚਲੋ ਸਾਰੇ ਪਰਿਵਾਰ ਦੇ ਦਰਸ਼ਨ ਹੋ ਗਏ। ਠੀਕ ਹੈ ਬਾਪੂ ਜੀ, ਬਹੁਤ ਬਹੁਤ ਮਿਹਰਬਾਨੀ ਜੀ।
ਸ਼ੁਕਰੀਆ ਜੀ।